ਪੁਰਾਣੇ ਬਜ਼ੁਰਗਾਂ ਤੋਂ ਹੀ ਸਾਡਾ ਪੀੜ੍ਹੀ ਦਰ ਪੀੜ੍ਹੀ ਇਹੀ ਖੇਤੀ ਚੱਲਦੀ ਆਈ ਆ। ਜਿਵੇਂ ਕਣਕਾਂ ਤੋਂ ਬਾਅਦ, ਕਣਕਾਂ ਦੀ ਵਾਢੀ ਤੋਂ ਬਾਅਦ ਇਹ ਫਸਲ।
ਮੰਨ ਕੇ ਚੱਲੋ 90 ਕੁ ਦਿਨਾਂ ਦੀ ਖੇਤੀ ਹੈ ਸਾਰੀ, 90 ਦਿਨਾਂ 'ਚ ਵਾਹਣ ਵਿਹਲਾ ਕਰ ਦੂ ਬੀਜਣ ਤੋਂ।
ਖੇਤੀਬਾੜੀ ਨਾਲ ਜੁੜੇ ਆ ਵਧੀਆ ਜੀ, ਕੁਛ ਸਿੱਖਣ ਨੂੰ ਵੀ ਮਿਲਦਾ ਜੀ, ਪੜ੍ਹਦੇ ਵੀ ਆ ਨਾਲ ਨਾਲ।
ਬਾਰਸ ਬੂਰਸ ਤੋਂ ਬਾਅਦ ਜੇ ਤਾਂ 50,000 ਦੀ ਬਚਤ ਹੋ ਜਾਂਦੀ, 50-60 ਹਜ਼ਾਰ ਦੇ ਕਿੱਲੇ ਚੋਂ। ਜੇ ਬਾਰਸ ਵਾਰ ਗੋਡੀ ਕਰਾਂਗੇ ਇਹਦੀ, ਉਦੋਂ ਵੀ ਸਾਰਾ ਪਰਿਵਾਰ ਗੁੱਡਾਂਗੇ। ਚੁਗਣ ਵੇਲੇ ਹਰ ਪਰਿਵਾਰ ਚੁਗਦੇ ਆ, ਸ਼ਾਮ ਨੂੰ ਚੁਗਦੇ ਆ 2 ਵਜੇ ਤੋਂ ਬਾਅਦ, ਤੇ 8 ਵਜੇ ਤੱਕ ਗੱਡੀ ਲੋਡ ਕਰਦੇ ਆ, ਤਾਂ 2 ਵਜੇ ਤੜਕੇ ਉੱਠ ਕੇ ਮੰਡੀਕਰਨ ਕਰਦੇ ਆ। ਕ੍ਰਿਸ਼ਨ ਮੇਰਾ ਨਾਮ ਹੈ ਬਾਈ, ਪਿੰਡ ਮੇਰਾ ਦੋਦਾ। ਅਸੀਂ ਇਹ ਖੱਖੜੀ ਦੀ ਖੇਤੀ ਕਰਦੇ ਹਾਂ ਅੱਜ ਕੱਲ੍ਹ। ਇਹ 50 ਕੁ ਦਿਨਾਂ ਦੀ ਖੇਤੀ, ਅੱਜ ਤੋਂ ਨਾਲ 50 ਦਿਨਾਂ ਨੂੰ ਖੱਖੜੀ ਤਿਆਰ ਹੋ ਜੂਗੀ। ਅੱਜ ਦੀ ਬੀਜੀ 50 ਦਿਨਾਂ ਦੀ ਖੇਤੀ ਹੈ ਇਹ, ਤੇ 20-25 ਕੁ ਦਿਨ ਚੱਲਦੀ ਹੈ। ਚੜ੍ਹਦੇ ਵਿਸਾਖ ਤੋਂ ਲੈ ਕੇ 10 ਵਿਸਾਖ ਤੱਕ ਲੱਗਦੀ ਹੈ। ਇਹ ਜੀ ਵਾਹ ਕੇ ਸੁੱਕਾ ਵਾਹ ਕੇ ਸੁਹਾਗਾ ਮਾਰ ਕੇ ਲਾਈ ਆਈ ਤਾਂ ਪਰੜੇ ਬਣਾ ਕੇ 6 ਫੁੱਟ ਦਾ ਪਰੜਾ ਤਿਆਰ ਬਣਾ ਕੇ ਡਰੈਲ ਨਾਲ ਬੀਜੀ ਹੈ। ਤੇ ਆਪਾਂ ਦੂਜੂ ਮਸ਼ੀਨ ਨਾਲ ਨਰਮੇ ਨਾਲ ਹੀ ਬੀਜ ਸਕਦੇ ਹਾਂ, ਵਾਹਣ ਰੌਣੀ ਲਾ ਕੇ ਵਾਹ ਕੇ ਸੁਹਾਗਾ ਮਾਰ ਕੇ ਨਰਮੇ ਵਾਲੀ ਮਸ਼ੀਨ ਨਾਲ ਬੀਜੀ ਜਾਂਦੀ ਹੈ।
ਤੇ ਬੀ ਫਿਰ
ਬੀਜ ਅਸੀਂ ਆਪ ਹੀ ਤਿਆਰ ਕਰਦੇ ਹਾਂ ਘਰ ਦਾ ਜੀ।
ਕਿੰਨਾ ਪੈ ਜਾਂਦਾ ਬਾਈ ਕਿੱਲੇ ਹਿਸਾਬ ਤੇ?
ਇਹ ਡਰੈਲ ਨਾਲ ਬੀਜਦੇ ਆ ਤਾਂ ਫਿਰ ਤਾਂ ਪੈਂਦਾ ਅੱਧਾ ਕਿਲੋ ਵੀ, 400 ਗ੍ਰਾਮ ਅੱਧਾ ਕਿਲੋ ਪੈਂਦਾ ਇੱਥੇ, ਜਿੱਥੋਂ ਅੱਜ ਐਂ ਬੀਜਦੇ ਆ ਪਰੜੇ ਨਾਲ। ਦੂਜਿਓਂ 800 ਗ੍ਰਾਮ ਪੈ ਜਾਂਦਾ, 900 ਗ੍ਰਾਮ ਵੀ ਪੈ ਜਾਂਦਾ ਕਿੱਲੇ ਦਾ। ਖੱਖੜੀ ਸਾਡੇ ਪਿੰਡ ਦਾ ਜੀ ਬਹੁਤ ਬੀਜਦੇ ਦੋਦੇ ਤਾਂ। ਹਾਂ, ਇੱਕ ਤਾਂ ਇਹ ਦੇਸੀ ਵੈਰਾਈਟੀ ਹੈ, ਚਿੱਟੀ ਖੱਖੜੀ ਜਿਹੜੀ ਇਹ ਸਾਡੀ ਘਰ ਦੀ ਵੈਰਾਈਟੀ ਆ। ਉਧਰ ਆਪਾਂ ਜਿਹੜਾ ਕਿੱਲਾ ਬੀਜਿਆ ਉਹ ਲਾਲ ਖੱਖੜੀ ਰਾਜਸਥਾਨੀ ਬੀਜੀ ਹੈ। ਉਹ ਪਹਿਲੀ ਵਾਰ ਟਰਾਇਲ ਲੈਂਦੇ ਆਪਾਂ ਉਹਦਾ ਕੀ ਕੀ ਵਿੱਡਾਂ ਤੇ ਪਹਿਲੀ ਵਾਰ ਲੱਗੀ ਉਹ। ਇਹ ਜੀ ਹੁਣ ਜੇ ਅਸੀਂ ਤਾਂ ਸਮਾਨ ਠੇਕੇ ਦੇ ਸਾਲ ਵਾਸਤੇ ਲਿਆ, ਤੇ ਕਈ ਲੈਂਦੇ ਨੇ 90 ਦਿਨਾਂ ਵਾਸਤੇ, 100 ਦਿਨ ਵਾਸਤੇ, ਜਿਹੜੇ ਕਣਕ ਵੱਢ ਕੇ ਵਿਹਲਾ ਕਰਕੇ ਤੂੜੀ ਅਗਲਾ ਬਣਾ ਕੇ ਵਾਹਣ ਵਾਹ ਕੇ ਪਾਣੀ ਲਾ ਕੇ ਲਾਉਣੀ, ਐਂ ਵੀ ਬੀਜਦੇ, ਖੁੱਲੀਆਂ ਬੀਜਦੇ ਸਾਡੇ ਬੀਜਦੇ ਆ। ਉਹ ਜਾਣੀ ਮੰਨ ਕੇ ਚੱਲੋ 90 ਕੁ ਦਿਨਾਂ ਦੀ ਖੇਤੀ ਹੈ ਸਾਰੀ, 90 ਦਿਨਾਂ 'ਚ ਵਾਹਣ ਵਿਹਲਾ ਕਰ ਦੂ ਬੀਜਣ ਤੋਂ 90 85 ਦਿਨਾਂ 'ਚ। ਇਹ ਰੇਹ ਬਣ ਜੂਗੇ ਜੀ। ਹੁਣ ਪਹਿਲਾਂ ਤਾਂ ਆਪਾਂ ਅੱਗ ਨਹੀਂ ਲਾਈ ਖੇਤ ਨੂੰ, ਤੂੜੀ ਬਣਾ ਕੇ ਕਰਚੇ ਵਿੱਚ ਹੀ ਵਾਹ ਕੇ ਬੀਜੀ ਹੈ, ਤੇ ਨਾ ਹੀ ਆਪਾਂ ਝੋਨੇ 'ਚ ਅੱਗ ਲਾਈ ਸੀ, ਸੁਪਰ ਸੀਡਰ ਨਾਲ ਝੋਨਾ ਬੀਜਿਆ। ਹੁਣ ਵੱਲਾਂ ਦੀ ਰੇਹ ਬਣਦੀ ਹੈ ਬਹੁਤ ਜ਼ਿਆਦਾ, ਹਰੀ ਰੇਹ, ਹਰੀ ਖਾਦ ਬਣੂਗੀ, ਵਿੱਚ ਹੀ ਰਹੂਗੀ ਸਾਰੀ।
ਉਹਦੇ ਕੀ ਫਾਇਦੇ ਰਹਿੰਦੇ ਆ, ਮਤਲਬ ਦੱਸੋ ਸਾਡੇ ਦਰਸ਼ਕਾਂ ਨੂੰ।
ਫਾਇਦੇ ਐ ਜੀ, ਜੇ ਆਪਾਂ ਹਰੀ ਰੇਹ ਜੰਤਰ ਦੀ ਬਣਦੀ ਹੈ ਜਾਂ ਫਿਰ ਵੱਲਾਂ ਦੀ, ਇਹਦੀ ਵੱਲਾਂ ਦੀ ਬਣਦੀ, ਸਾਡੇ ਤਾਂ ਵੱਲਾਂ ਬੀਜਦੇ ਆ, ਕਈ ਰੇਹ ਹੱਥ ਬਜਾਉਂਦੇ ਆ। ਅਸੀਂ ਨਾਲੇ ਰੇਹ ਵੀ ਬਣਾ ਲੈਂਦੇ ਹਾਂ, ਨਾਲੇ ਆਪਣਾ ਪੈਸਾ ਵੀ ਕਮਾ ਲੈਂਦੇ ਇਹ ਚੋਂ।
ਠੀਕ ਹੈ ਬਾਈ, 3 ਮਹੀਨਿਆਂ ਦੀ ਖੇਤੀ ਆ, ਕਿੰਨੀ ਖਰਚਾ ਆ ਜਾਂਦਾ ਤੇ ਕਿੰਨੀ ਕਮਾਈ ਹੋ ਜਾਂਦੀ ਤੁਹਾਨੂੰ?
ਖਰਚਾ ਜੀ 2-3 ਹਜ਼ਾਰ ਰੁਪਇਆ ਖਰਚਾ ਆਉਂਦਾ ਵਾਹੀ ਬੂਹੀ ਤੇ 20 ਸਾਡਾ ਆਪਦਾ ਹੁੰਦਾ, ਗੱਟਾ ਡੂਢ ਗੱਟਾ ਯੂਰੀਆ ਪੈਂਦਾ, ਬਸ ਆਹੀ ਖਰਚਾ ਦਾ, ਕੋਈ ਖਰਚਾ ਖਾਸ ਨਹੀਂਗਾ।
ਠੀਕ ਹੈ।
ਕਮਾਈ ਜੀ ਹੁਣ ਦੇ ਅੱਜ ਦੇ ਰੇਟ ਤੇ ਵੇਖੀ, ਅੱਜ ਦਾ ਰੇਟ ਬਹੁਤ ਚੱਲੀ ਜਾਂਦਾ। ਹੁਣ ਅਸੀਂ ਉਹ ਦੂਜੀਆਂ ਗੇਤੀਆਂ ਲਾਈ ਬੈਠੇ ਹਾਂ ਆਲੂਆਂ ਵਾਲੇ ਵਾਹਣ 'ਚ, ਉਹ ਚੱਲ ਕੇ ਹਟ ਜਾਣਗੀਆਂ, ਉਦੋਂ ਇਹ ਤਿਆਰ ਹੋ ਜਾਣਗੀਆਂ।
ਠੀਕ ਹੈ, ਕਿੰਨੀ ਹੋ ਜਾਂਦੀ ਹੈ ਫਿਰ 3 ਮਹੀਨਿਆਂ ਦੀ?
ਇਹ 5 ਕੁਆਂਟਲ ਕਿੱਲੇ ਦੀ ਮੰਨ ਕੇ ਚੱਲ ਤੋਂ ਲੈਂਦੀ ਹੈ, 5 ਕੁਆਂਟਲ ਕਿੱਲੇ ਦੀ। ਜੇ ਆਪਾਂ ਮੰਨ ਲਓ ਕਿੱਲਾ ਬੀਜ ਲਿਆ, 4-5 ਕੁਆਂਟਲ ਲਊ ਕਿੱਲੇ ਦੀ। ਤੇ ਮੰਨ ਲਓ ਅਸੀਂ ਬੀਜਦੇ 4 ਕਿੱਲੇ, ਆਪਾਂ 4 ਕਿੱਲੇ ਲਾਏ ਇੱਥੇ, ਪਿਕਅਪ ਗੱਡੀ ਦਾ ਗੇੜਾ ਬਣੂਗਾ 20 ਕੁਆਂਟਲ ਦਾ, 25 ਕੁਆਂਟਲ ਦਾ।
ਤੇ 5 ਤੋਂ ਲੈ ਕੇ 10, 15, 20 ਤੱਕ ਵਿਕਦਾ ਜੀ।
ਤੁਸੀਂ ਲੰਮੇ ਸਮੇਂ ਤੋਂ ਲਾਉਣੇ ਆ, ਕੀ ਕੱਢਿਆ ਇਹਦਾ ਰਿਜ਼ਲਟ, ਕਿੰਨਾ ਚਿਰ ਲੱਗੀ ਜਾਂਦੀ ਰਹਿੰਦੀ, ਕਿਵੇਂ ਸਾਰਾ ਕਮਾਈ ਹੋ ਜਾਂਦੀ ਹੈ ਇਹਦੇ?
ਕਮਾਈ ਸਾਡੇ ਵਾਸਤੇ ਤਾਂ ਵਧੀਆ ਜੀ, ਅਸੀਂ ਤਾਂ ਹਰ ਸਾਲ ਹੀ ਕਮਾਈ ਕਰਦੇ ਹਾਂ। 3 ਮਹੀਨੇ ਕੰਮ ਕਰਦੇ ਹਾਂ ਕੱਕੜੀ ਦਾ।
ਤੇ ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਲਾਉਂਦਿਆਂ ਨੂੰ?
ਸਾਡੇ ਤਾਂ ਦਾਦੇ ਪੜਦਾਦੇ ਪਹਿਲਾਂ ਤੋਂ ਹੀ ਲਾਉਂਦੇ ਆ, ਪਿਓ ਵੀ ਸਾਡੇ ਲਾਉਂਦੇ ਰਹੇ, ਹੁਣ ਅਸੀਂ ਆ ਗਏ। ਇਹ ਅਸੀਂ ਹੁਣ ਸਾਰਾ ਪਰਿਵਾਰ ਗੋਡੀ ਕਰਾਂਗੇ ਇਹਦੀ, ਉਦੋਂ ਵੀ ਸਾਰਾ ਪਰਿਵਾਰ ਗੁੱਡਾਂਗੇ। ਚੁਗਣ ਵੇਲੇ ਹਰ ਪਰਿਵਾਰ ਚੁਗਦੇ ਆ, ਸ਼ਾਮ ਨੂੰ ਚੁਗਦੇ ਆ 2 ਵਜੇ ਤੋਂ ਬਾਅਦ, ਤੇ 8 ਵਜੇ ਤੱਕ ਗੱਡੀ ਲੋਡ ਕਰਦੇ ਆ। 2 ਵਜੇ ਤੜਕੇ ਉੱਠ ਕੇ ਮੰਡੀਕਰਨ ਕਰਦੇ ਆ। ਜਿਵੇਂ ਬਠਿੰਡਾ ਹੋ ਗਿਆ, ਡੱਬਵਾਲੀ ਹੋ ਗਿਆ, ਸਰਸੇ ਤੱਕ ਜਾਂਦੇ ਆ। ਇੱਧਰ ਤਾਂ ਇੱਧਰ ਅਬੋਹਰ ਹੋ ਗਿਆ, ਮਲੋਟ ਹੋ ਗਿਆ, ਗੰਗਾ ਨਗਰ ਤੱਕ ਸਾਰੀ ਮਾਰਕੀਟ ਇੱਧਰ ਆ। ਇੱਧਰ ਲੁਧਿਆਣਾ, ਮੋਗਾ ਹੋ ਗਿਆ, ਇੱਧਰ ਵੀ ਜਾਂਦੇ ਹਾਂ ਅਸੀਂ। ਫਿਰੋਜ਼ਪੁਰ ਤੱਕ ਇੱਧਰ ਵੀ ਜਾਂਦੇ ਹਾਂ ਕੱਕੜੀ ਲੈ ਕੇ।
ਤੇ ਬਾਈ ਇੱਕ
ਇਹ ਜੀ ਬਾਰਿਸ਼ ਬੂਰਸ਼ ਤੋਂ ਬਾਅਦ ਜੇ ਤਾਂ 50,000 ਦੀ ਬਚਤ ਹੋ ਜਾਂਦੀ, ਮੈਂ 60,000 ਦੇ ਕਿੱਲੇ ਚੋਂ, ਜੇ ਬਾਰਿਸ਼ ਨਾ ਪਵੇ ਤਾਂ ਮੌਕੇ ਤੇ। ਛੱਟੇ ਵਾਲੀ ਦਾ ਜੀ ਨਾ ਤਾਂ ਇਹਦਾ ਇੱਕ ਤਾਂ ਬੀ ਵੱਧ ਪੈ ਛੱਟੇ ਵਾਲੀ ਦਾ, ਇੱਕ ਨਾ ਸੀਲਾ ਵੱਜੇ ਉਹਦੇ ਚ, ਨਾ ਕਸੀਆ ਵੱਜੇ, ਵੱਲਾਂ ਵੱਢੀ ਦੀਆਂ। ਤੇ ਇਹ ਹੁਣ ਇਹ ਪਰਲੇ ਤੇ ਆਪਾਂ ਵੱਲ ਸੁੱਕੇ ਪਈ ਨੂੰ ਪਾਣੀ ਆਪਾਂ ਲਾਈ ਜਾਵਾਂਗੇ ਇਹਦੇ ਚ ਖਾਲੀ ਚ। ਹੁਣ ਪਹਿਲਾਂ ਅਸੀਂ ਨਰਮੇ ਵਾਲੀ ਮਸ਼ੀਨ ਨਾਲ ਬੀਜਦੇ, ਹੁਣ ਪਰਦੇ ਅਸੀਂ ਐਂ ਬੀਜਣ ਲੱਗੇ ਇਹਨੂੰ ਪਰਲਿਆਂ ਤੇ, ਵੀ ਮੀਂਹ ਦਾ ਪਾਣੀ ਵੀ ਨਿਕਲ ਸਕਦਾ ਖਾਲੀਆਂ ਵੀ ਦੀ ਬਾਹਰ ਉਦੋਂ ਬਚਤ ਵਾਸਤੇ।
ਖੇਤੀ ਕਰਦੇ ਹਾਂ ਖੱਖੜੀ ਦੀ। ਮੈਂ ਆਪਣੇ ਪਿਤਾ ਜੀ ਨਾਲ ਸਹਾਇਤਾ ਕਰਾ ਦਿੰਦਾ, ਮੈਂ ਨਾਲ ਨਾਲ ਪੜ੍ਹਾਈ ਵੀ ਕਰਦਾ ਜੀ। ਅਤੇ ਅਸੀਂ ਸਾਡੇ ਪੁਰਾਣੇ ਬਜ਼ੁਰਗਾਂ ਤੋਂ ਹੀ ਸਾਡਾ ਪੀੜ੍ਹੀ ਦਰ ਪੀੜ੍ਹੀ ਇਹੀ ਖੇਤੀ ਚੱਲਦੀ ਆਈ ਆ। ਜਿਵੇਂ ਕਣਕਾਂ ਤੋਂ ਬਾਅਦ, ਕਣਕਾਂ ਦੀ ਵਾਢੀ ਤੋਂ ਬਾਅਦ ਇਹ ਫਸਲ ਦਾ ਲਗਾਵ ਆਉਂਦੀ ਹੈ ਜੀ। ਕਣਕਾਂ ਦੀ ਵਾਢੀ ਤੋਂ ਬਾਅਦ ਅਸੀਂ ਵਾਹਣ ਨੂੰ ਤਿਆਰ ਕਰਕੇ ਬੈੱਡ ਬਣਾ ਕੇ ਪਰੜਿਆਂ ਦੇ ਉੱਤੇ ਵੱਲਾਂ ਲਗਾਉਂਦੇ ਹਾਂ ਜੀ।
ਇਹਦਾ ਕੀ ਫਾਇਦਾ ਬਾਈ ਐਂ ਲਾਉਣ ਦਾ?
ਇਹ ਜੀ ਜਿਵੇਂ ਜੀ ਅੱਜ ਤੋਂ ਮੌਸਮ ਦੇ ਹਿਸਾਬ ਨਾਲ ਦੇਖੀਏ ਤਾਂ ਹੁਣ ਬਾਰਿਸ਼ਾਂ ਕਈ ਆਉਣਗੀਆਂ, ਕਈ ਵਾਰ ਬਾਰਿਸ਼ ਜਦੋਂ ਜ਼ਿਆਦਾ ਆ ਜਾਂਦੀ ਆ ਤਾਂ ਵੱਲਾ ਡੁੱਬ ਕੇ ਨੁਕਸਾਨ ਹੋ ਜਾਂਦਾ ਜੀ। ਜੇ ਆਪਾਂ ਬੈੱਡ 'ਤੇ ਵੱਲ ਲਗਾਈਏ ਤਾਂ ਉਸ ਤਰ੍ਹਾਂ ਜਿਵੇਂ ਖਾਲੀ ਦੇ ਦੌਰਾਨ ਜਾਂ ਆਪਾਂ ਕਿਸੇ ਨੀਵੇਂ ਵਾਹਣ 'ਚ ਜਾਂ ਆਪਾਂ ਵੱਲ ਨੂੰ ਪਾਣੀ ਤੋਂ ਬਚਾ ਸਕਦੇ ਹਾਂ ਜੀ, ਪਾਣੀ ਦਾ ਨਿਕਾਸ ਹੋ ਜਾਂਦਾ।
ਠੀਕ ਹੈ।
ਹਾਂਜੀ।
ਤੇ ਵਧੀਆ ਲੱਗਦਾ ਘਰ ਦੇ ਨਾਲ ਖੇਤੀ 'ਚ ਮਦਦ ਕਰਾ ਕੇ ਬਾਈ?
ਹਾਂਜੀ, ਜਦੋਂ ਫਰੀ ਹੁੰਦੇ ਆ ਉਦੋਂ ਆ ਜਾਈਦਾ ਖੇਤ, ਨਾਲੇ ਵਧੀਆ ਜੀ, ਖੇਤੀਬਾੜੀ ਨਾਲ ਜੁੜੇ ਆ, ਵਧੀਆ ਜੀ, ਕੁਛ ਸਿੱਖਣ ਨੂੰ ਹੀ ਮਿਲਦਾ ਜੀ, ਪੜ੍ਹਦੇ ਵੀ ਆ ਨਾਲ ਨਾਲ।
ਠੀਕ।
ਹਾਂਜੀ।